ਸਰ, ਮੈਂ ਤੁਹਾਨੂੰ ਸਪੈਸ਼ਲੀ ਦੱਸਣਾ ਚਾਹੁੰਦਾ, ਮੈਂ ਤੇ ਮੇਰੀ ਵਾਈਫ ਹਰਪ੍ਰੀਤ ਕੌਰ ਸੰਧੂ, ਅਸੀਂ ਦੋਵੇਂ ਕੈਨੇਡਾ ਤੋਂ ਵਾਪਸ ਆਏ ਹਾਂ ਜੀ ਤੇ ਇੱਥੇ ਅਸਿਸਟੈਂਟ ਪ੍ਰੋਫੈਸਰ ਵਜੋਂ ਜੁਆਇਨ ਕੀਤਾ। ਅ, ਮੈਂ ਸਾਰੇ ਮੀਡੀਆ ਰਾਹੀਂ ਜਾਂ ਇਸ ਮੰਚ ਰਾਹੀਂ ਅ, ਮੈਂ ਦੇਸ਼ ਦੀ, ਸਾਡੇ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਪੰਜਾਬ ਸਰਕਾਰ ਦਾ ਸਾਡੇ ਸਿਰ ਤੇ ਹੱਥ ਆ, ਸਾਨੂੰ ਹੁਣ ਬਾਹਰ ਜਾਣ ਦੀ ਕੋਈ ਲੋੜ ਨਹੀਂ। ਅ, ਮਾਨ ਸਾਹਿਬ ਜਾਂ ਪੰਜਾਬ ਸਰਕਾਰ ਇਸੇ ਤਰ੍ਹਾਂ ਰੁਜ਼ਗਾਰ ਦੇਣਗੇ। ਮੈਂ ਪੰਜਾਬ ਸਰਕਾਰ ਦਾ ਤੇ ਅ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਖਾਸ ਕਰਕੇ ਧੰਨਵਾਦ ਕਰਦਾ। Thank you sir.
ਕਿਹੜਾ ਕਿਹੜਾ ਪਿੰਡ?
ਕੋਟ ਫੱਤਾ ਪਿੰਡ ਹੈ ਜੀ।
ਕੋਟ ਫੱਤਾ?
ਹਾਂਜੀ।
ਬਠਿੰਡੇ ਕੋਲ?
ਹਾਂਜੀ ਸਰ।
ਮੈਡਮ, ਇੱਕ ਤੁਸੀਂ ਤੁਸੀਂ ਹੱਥ ਖੜਾ ਕੀਤਾ ਸੀ। ਚੰਗੇ ਸ਼ਬਦ, ਚੰਗੇ ਵਿਚਾਰ, ਚੰਗੇ ਖਿਆਲ ਪੇਸ਼ ਕੀਤੇ ਨੇ। ਸਭ ਦੇ ਚਿਹਰੇ ਬਹੁਤ ਖੁਸ਼ ਤੇ ਵੇਖਣ ਵਾਲੇ ਸੀ ਜੀ। ਅ, ਇਸ ਤੋਂ ਪਹਿਲਾਂ ਕਿ ਅਸੀਂ ਜਿਹੜੇ ਕੈਂਡੀਡੇਟਸ ਨੂੰ ਸਰ ਨੇ ਕਿਹਾ ਸਿੰਬੋਲਿਕ ਸਰ ਨੇ ਲੈਟਰ ਦੇਣੇ ਨੇ, ਉਹਨਾਂ ਦੇ ਮੈਂ ਨਾਮ ਬੋਲ ਰਿਹਾ ਜੀ, ਸੀਕੁਐਂਸ ਵਾਈਜ਼ ਆ ਜਿਓ। ਸਰ, ਪਹਿਲਾਂ ਸੱਤ ਜਾਣੇ ਹਾਇਰ ਐਜੂਕੇਸ਼ਨ ਦੇ ਨੇ ਜੀ। ਬਲਵਿੰਦਰ ਸਿੰਘ ਚਾਹਲ, ਡਾਕਟਰ ਅਲਕਾ ਕਲਿਆਣ, ਸੰਗੀਤਾ ਮਦਾਨ। ਕਾਰਨਰ ਤੇ ਹੀ ਖੜੇ ਹੋ ਜੀ, ਅਸੀਂ ਗਰੁੱਪ ਫੋਟੋ ਕਰਨੀ ਹੈ ਇਸ ਤੋਂ ਬਾਅਦ। ਸੰਗੀਤਾ ਮਦਾਨ, ਨੇਹਾ ਸੇਤੀਆ, ਅਮਰਜੀਤ ਕੌਰ, ਅਮਨਦੀਪ ਸਿੰਘ, ਬੰਗੇਰਾ ਰੁਪਿੰਦਰ ਕੌਰ, ਇਸ ਤੋਂ ਬਾਅਦ ਪੇਂਡੂ ਵਿਕਾਸ ਤੇ ਪੰਚਾਇਤ ਮਹਿਕਮੇ ਦੇ ਨੇ ਜੀ ਫਤਿਹਜੀਤ ਸਿੰਘ, ਕਰਮਵੀਰ ਸਿੰਘ ਗਰੇਵਾਲ, ਸਿਮਰਨਪਾਲ ਸਿੰਘ, ਰਾਜਪ੍ਰੀਤ ਕੌਰ ਤੇ ਪੁੰਨਿਅਤਾ ਧੀਮਾਨ।
ਇਹਨਾਂ ਨੂੰ ਇੱਕ ਸਾਲ ਦੇ ਵਿੱਚ ਦੂਜੀ ਨੌਕਰੀ ਮਿਲੀ ਹੈ ਜੀ। ਇਸ ਤੋਂ ਬਾਅਦ ਸਾਇੰਸ ਟੈਕਨੋਲੋਜੀ ਦੇ ਸ਼ੁਭਕਰਮਨ ਸਿੰਘ ਰੰਧਾਵਾ, ਅਮਨਜੋਤ ਕੌਰ, ਗੁਰਮੀਤ ਸਿੰਘ ਗੁਰਮੀਤ ਸਿੰਘ। ਇਹਨਾਂ ਸਾਰੇ ਕੈਂਡੀਡੇਟਸ ਨੂੰ ਬੇਨਤੀ ਹੈ ਜੀ ਕਿ ਫਰੰਟ ਤੋਂ ਇੱਕ ਗਰੁੱਪ।